Ram Rahim ਦੀ ਬੇਲ ਬਾਰੇ ਕੀ ਕਹੋਗੇ?
ਯਾਰ, ਮੇਰੀ ਗੱਲ ਸੁਣੋ, ਪੰਜਾਬ ਸਰਕਾਰ ਇਹ ਮੇਰੇ ਬਜਾਏ ਨਾ, ਇਹ ਜਿਹੜੇ ਤੁਹਾਡੇ ਇੱਥੋਂ ਦੇ ਮੰਤਰੀ ਬਹੁਤ ਇੰਟੈਲੀਜੈਂਟ, ਬੜਾ ਪੜ੍ਹਿਆ ਲਿਖਿਆ ਮੰਤਰੀ ਆ, ਮੇਰੇ ਖਿਆਲ 'ਚ ਉਹ ਮੇਰੇ ਨਾਲੋਂ ਤੁਹਾਨੂੰ ਵਧੀਆ ਜਵਾਬ ਦੇ ਸਕਦਾ। ਤੁਹਾਨੂੰ ਯਾਰ ਉਹ ਸਾਰਾ ਦਿਨ ਪਤੀਲਿਆਂ 'ਚ ਕੜਛੀ ਮਾਰਦਾ, ਕੀ ਗੱਲ ਉਹ ram rahim ਤੇ ਕੜਛੀ ਨਹੀਂ ਮਾਰੂ? ਉਹਨੂੰ ਦੱਸਣਾ ਨਹੀਂ ਚਾਹੀਦਾ ਕਿ ram rahim ਦੀ ਕਿਉਂ ਨਹੀਂ ਪੰਜਾਬ ਗਵਰਨਮੈਂਟ ਜਾਂਦੀ ਹਾਈ ਕੋਰਟ 'ਚ? ਤੁਹਾਡੇ ਟਾਈਮ ਤੇ ਤੁਹਾਨੂੰ ਸਾਰਿਆਂ ਨੂੰ ਪਤਾ, ਮੇਰੇ ਕੋਲ ਭਾਵੇਂ 3 ਮਹੀਨੇ ਰਿਹਾ, ਮੈਂ ਉਹਦੀ ਕਸਟੋਡੀਅਲ ਇੰਟਰੋਗੇਸ਼ਨ ਲੈ ਲਈ ਸੀ। ਬੇਸ਼ੱਕ ਹਾਈ ਕੋਰਟ ਨੇ ਸਾਨੂੰ ਨਹੀਂ ਪਰਮਿਸ਼ਨ ਦਿੱਤੀ, ਪਰ ਅਸੀਂ ਉਹਦੀ ਕਸਟੋਡੀਅਲ ਇੰਟਰੋਗੇਸ਼ਨ ਲੈ ਕੇ ਜੇਲ੍ਹ ਦੇ ਵਿੱਚ ਉਹਦੀ ਇੰਟਰੋਗੇਸ਼ਨ ਕਰਨ ਗਏ ਤੇ ਪੰਜਾਬ ਕੋਰਟ ਨੇ ਕਿਉਂ ਨਹੀਂ ਉਹਦੇ ਤੇ ਸਟੈਂਡ ਲਿਆ? ਕਿਉਂ ਨਹੀਂ ਅਪੋਜ਼ ਕਰ ਰਹੀ ਜਾ ਕੇ ਹਾਈ ਕੋਰਟ 'ਚ? ਕਿਉਂ ਨਹੀਂ ਸੁਪਰੀਮ ਕੋਰਟ 'ਚ ਜਾ ਰਹੀ? ਇਹ ਜਿਹੜੀ ਪਰੋਲ ਹੁੰਦੀ ਆ, ਪਰੋਲ ਤੁਹਾਡੀ ਇਹ ਦੂਜੇ ਦਿਨ ਨਹੀਂ ਮਿਲਦੀ, ਫਰਲੋ ਦੂਜੇ ਦਿਨ ਨਹੀਂ ਮਿਲਦੀ, ਇਹ 4-4 5-5 ਮਹੀਨੇ ਦੀ ਨਹੀਂ ਹੁੰਦੀ, 2 ਮਹੀਨੇ 2.5 ਮਹੀਨੇ ਤੋਂ ਵੱਧ ਪਰੋਲ ਤੇ ਛੁੱਟੀਆਂ ਨਹੀਂ ਮਿਲ ਸਕਦੀਆਂ। ਇਹ ਹਰਿਆਣਾ ਗੌਰਮੈਂਟ ਵੋਟਾਂ ਲੈਣ ਲਈ ਕਰੇ, ਹਰਿਆਣਾ ਗੌਰਮੈਂਟ ਟਿੱਲ ਲਾ ਲੇ, ਇਸ ram rahim ਨੂੰ ਐਕਸਪੋਜ਼ ਹੋ ਗਿਆ, ਇਹਨੂੰ ਵੋਟ ਕੋਈ ਨਹੀਂ ਪਾਏਗਾ। ਇੱਥੇ ਤੁਹਾਨੂੰ ਮੈਂ ਇੱਕ ਹੋਰ ਚੀਜ਼ ਦੱਸ ਦੇਣੀ ਚਾਹੁੰਦਾ। ਮੈਂ ਰਾਜਸਥਾਨ 'ਚ ਇਲੈਕਸ਼ਨ ਕਰਵਾ ਕੇ ਆਇਆ, ਗੰਗਾ ਨਗਰ 'ਚ ਇਹਨਾਂ ਦਾ ਮੇਨ ਇਹਨਾਂ ਦਾ ਡੇਰਾ ਗੰਗਾ ਨਗਰ ਤੇ ਹਨੂੰਮਾਨਗੜ੍ਹ 'ਚ ਸਾਡੀਆਂ 11 ਸੀਟਾਂ ਸੀਗੀਆਂ, ਅਸੀਂ 11 ਚੋਂ 9 ਜਿੱਤ ਕੇ ਆਏ ਹਾਂ। 2 ਸੀਟਾਂ ਕਾਂਗਰਸ ਨੇ ਆਪਣੀ ਗਲਤੀ ਨਾਲ ਜਿਹੜੀ ਗੰਗਾ ਨਗਰ ਸੀ, ਉਹ ਅਸੀਂ ਜਿਸ ਬੰਦੇ ਨੂੰ ਦੇਣਾ ਚਾਹੁੰਦੇ ਸੀ ਉਹਨੂੰ ਨਹੀਂ ਦੇ ਕੇ, ਕਿਉਂਕਿ ਮੈਂ ਉਹਦਾ ਨਾਂ ਹੀ ਲੈ ਲੈਂਦਾ, ਬੜਾ ਵੱਡਾ ਉਹ ਸੀਗਾ ਸੈਂਡ ਦਾ ਕੰਟਰੈਕਟਰ ਸੀ, ਉਹ ਮੈਂ ਆਪਣੇ 'ਤੇ ਨਹੀਂ ਸੀ ਲੈਣਾ ਚਾਹੁੰਦਾ ਕਿ ਬੜੇ ਵੱਡੇ ਸੈਂਡ ਕੰਟਰੈਕਟਰ ਨੂੰ ਦੇ ਕੇ ਤੇ ਸੁਖਜਿੰਦਰ ਸਿੰਘ ਰੰਧਾਵਾ ਕਿਤੇ ਸਮਾਨ ਹੀ ਨਾ ਲੈ ਗਿਆ ਹੋਏ। ਮੈਂ ਕਿਹਾ ਜੀ ਮੈਂ ਨਹੀਂ ਜੀ ਇਹਨੂੰ ਦੇਣੀ, ਡਿਸਟ੍ਰਿਕਟ ਮੇਰਾ ਪ੍ਰਧਾਨ ਹੈ, ਇਹਨੂੰ ਦੇ ਦਿਓ। ਉਹ ਮੈਂ ਸੀਟ ਹਾਰਿਆ, ਮੇਰੇ ਕਰਕੇ ਉਹ ਹਾਰੇ। ਦੂਜੀ ਸੀਟ ਸੀਗੀ ਜਿਹੜਾ ਸੁਨੀਲ ਜਾਖੜ ਦਾ ਇਹ ਜੀਜਾ ਸੀ, ਉਹਦੇ 'ਚ ਕਿਹਾ ਗਿਆ ਇਹ ਪੁਰਾਣੇ ਕਾਂਗਰਸੀ ਆ। ਸਾਡਾ ਉੱਥੋਂ ਦਾ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਅਸ਼ੋਕ ਬਾਂਸਲ ਉਹ ਜਿੱਤ ਗਿਆ ਸੀ, 2 ਸੀਟਾਂ ਹਾਰੇ, ram rahim ਕਰਕੇ ਨਹੀਂ ਹਾਰੇ। ਅਸੀਂ 11 ਦੀਆਂ 11 ਸੀਟਾਂ।